ਸਤਿ ਸ੍ਰੀ ਅਕਾਲ ਬਈ ਸਾਰੇ ਭਰਾਵਾਂ ਨੂੰ। ਲੈ ਮਿੱਤਰੋ, ਘੋੜੀ ਦੇਖ ਲਓ। ਅੱਜ ਤੁਹਾਨੂੰ ਤਿੰਨ ਘੋੜੀਆਂ ਤੇ ਇੱਕ ਵਛੇਰਾ ਦਿਖਾਵਾਂਗੇ। ਸੇਲ ਵਾਲੇ ਨਹੀਂ ਹੈਗੇ ਇਹ, ਬਸ ਊਂ ਸ਼ੌਂਕੀਆ ਦਿਖਾ ਰਹੇ ਹਾਂ। ਦੇਖੋ, ਆਉਣ ਸਾਰ ਮੈਨੂੰ ਸਟਿੱਕ ਮਿਲੀ। ਪੈਰ ਬਣਵਾ ਲਏ, ਵਧੀਆ ਗੱਲ ਹੈ। ਚੱਲ
चारों का सेट करवाए।
ਚਾਰਾਂ ਦੀ। ਤੇ ਇਹ ਘੋੜੀ ਮਿੱਤਰੋ ਹੈਗੀ ਆ ਆਪ ਅਲੀ ਕਿਰਲਗੜ੍ਹ ਲਾਈਨ ਚੋਂ। ਹੁਣੇ ਥੋੜੇ ਦਿਨਾਂ ਦੀਆਂ ਨੇ ਇਹ ਘੋੜੀਆਂ। ਇਹ ਆਪਣੀ ਹੈਗੀ ਆ ਗੱਬਣ ਪਟਵਾਰੀ ਘੋੜੇ ਤੋਂ, ਹਨਾ? ਪਟਵਾਰੀ ਤੋਂ ਗੱਬਣ ਇਹ। ਲੱਤ ਤਾਂ ਨਹੀਂ ਕੱਟਦੀ ਓਏ, ਕਿਤੇ ਮਰਵਾ ਦੇ। ਲੰਘ ਜਾਣਾ ਚੱਲ। ਆਹ ਮਿੱਤਰੋ ਦੇਖੋ, ਨੈਣ ਤਾਰਾ, ਇਹ ਫੇਮਸ ਘੋੜੀ ਹੈ। ਇਹ ਹੈਗੀ ਆ ਮਿੱਤਰੋ ਕਾਲੇ ਕਾਂਟੇ ਤੋਂ ਗੱਬਣ। ਇਹ ਦੋਵੇਂ ਘੋੜੀਆਂ ਇਕੱਠੀ ਸੂਣਗੀਆਂ। ਇੱਕ ਆਹ ਦੇਖੋ ਕਿਵੇਂ ਝਾਕ ਰਿਹਾ ਹੈਗਾ ਚੋਬਰ। ਇਹ ਭਾਈ ਸਾਡੀ ਨੂਰੀ। ਇਹ ਤੇ ਮੈਂ ਘੋੜੀ ਤੇ ਸਵਾਰੀ ਕਰੀ ਆ ਚੰਗੀ ਤਰ੍ਹਾਂ। ਆਹ ਦੇਖੋ, ਇਹ ਜੇਵੀ ਵਾਲਾ ਘੋੜਾ ਜਿਹੜਾ ਆਸਕਰ, ਉਹਦਾ ਬੱਚਾ ਮਿੱਤਰੋ, ਸਰਈਆ। ਆਹ ਘੋੜੀ ਦੱਸੋ, ਤੁਸੀਂ ਦੱਸੋ ਵੀ ਕਿਹੜੇ ਦੀ ਹੋ ਸਕਦੀ ਹੈ, ਗੈਸ ਲਾਓ। ਆਹਾ, ਆ ਜਾ ਪੁੱਤ, ਆ ਜਾ। ਇਹ ਮਿੱਤਰੋ ਘੋੜੀ ਹੈਗੀ ਐ ਕਾਕੀ ਦੀ, ਦਲਸ਼ੇਰ ਕਾਕੀ ਦੀ ਘੋੜੀ ਹੈ ਇਹ, ਬੱਚੀ ਹੈਗੀ। ਆ ਦੇਖੋ ਮਿੱਤਰੋ, ਕਿੱਡਾ ਚੰਗਾ ਬੱਚਾ ਹੈ। ਵਿੱਡ ਵੁੱਡ ਬਹੁਤ ਹੈ ਬੱਚੇ ਦਾ, ਹਲੇ 2 ਮਹੀਨੇ, 1.5 ਮਹੀਨੇ ਦਾ ਹੀ ਹੋਇਆ ਹੈ। ਦੇਖੋ ਕਿੱਡਾ ਬੱਚਾ ਹੈ, ਬੜਾ ਵੱਡਾ ਘੋੜਾ ਬਣੂਗਾ ਇਹ। ਤੁਸੀਂ ਆਪ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਜਦੋਂ ਘੋੜੀ ਸੂਈ ਤੀ ਉਦੋਂ ਹੇਠੋਂ ਲੰਘਿਆ ਜਾਂਦਾ ਤੀ ਇਹ ਤੋਂ, ਤੇ 62, 62.5 ਕੋਲੇ ਘੋੜੀ ਹੈ। ਦੇਖੋ ਬੱਚਾ ਕਿੱਡਾ ਹੋ ਗਿਆ ਆ ਬਈ। ਤੇ ਹੁਣ ਇਹ ਨੂਰ ਸ਼ਾਨ ਤੋਂ ਭਰਾਉਣ ਦੀ ਸਲਾਹ ਹੈ ਇਹਦੀ। ਓਏ ਦੰਦੀ ਵੱਢਦਾ ਆ ਤੇਰੀ ਬੰਦੇ। ਬਾਹਰ ਆ ਗਿਆ ਹੁਣ ਮੈਂ। ਇੱਕ ਗੱਲ ਹੋਰ ਦੱਸਾਂ, ਘੋੜੇ ਸਾਂਭਣੇ ਸੌਖੇ ਨਹੀਂ ਆ। ਦੇਖੋ ਐਡਾ ਦੇਗਾ ਬਣਦਾ ਹੈਗਾ। ਆ ਹੁਣ ਪਿਆ ਹੈਗਾ, ਇਹ ਤਾਂ ਲਾਤ ਆ। ਇਹ ਫੇਰ ਵੀ ਤੁਸੀਂ ਲਾ ਲਓ, ਨਾਲੇ ਮੈਸਾਂ ਨੂੰ ਵੀ ਪੈਂਦਾ ਤੇ ਘੋੜੀਆਂ ਨੂੰ ਵੀ ਪੈਂਦਾ, ਤਾਂ ਘੋੜੀਆਂ ਰਾਜੀ ਬਣੇ। ਨਾਲੇ ਉਹ ਘੋੜੀ ਦੇ ਚੂੰਡ ਹੈ, ਫੇਰ ਵੀ ਰਾਜੀ ਆ ਨੁਕਰੀ ਉਹਦੇ। ਹੁਣ ਮੈਂ ਤੁਹਾਨੂੰ ਇੱਕ ਹੋਰ ਘੋੜੀ ਦਿਖਾਵਾਂ, ਵਿਚਾਰੀ ਸੇਵਾ ਵਾਸਤੇ ਲਿਆਂਦੀ ਸੀ ਉਹ, ਉਹ ਦਿਖਾ ਦਿੰਦਾ। ਆਹ ਦੇਖੋ, ਇਹ ਤਾਂ ਪਈ ਹੈ। ਇਹ ਘੋੜੀ ਨਾ ਕਿਸੇ ਨੇ ਲਈ ਹੋਈ ਸੀ। ਆਹ ਦੇਖੋ, ਇਹ ਹੈਗੀ, ਇਹਨੂੰ ਅਸੀਂ ਲੰਗੜੀ ਹੀ ਕਹਿੰਦੇ ਹੁੰਦੇ ਸੀ। ਇਹ ਕਿਸੇ ਨੇ ਲਈ ਤੀ ਘੋੜੀ, ਦੀ ਟੁੱਟ ਗਈ ਲੱਤ, ਤਾਂ ਘੋੜੀ ਐਂ ਫਿਰਦੀ ਰਹੀ ਵਿਚਾਰੀ, ਬਾਹਰ ਫਿਰਿਆ ਕਰੇ। ਤਾਂ ਬਾਈ ਜਿਹਦੀਆਂ ਘੋੜੀਆਂ ਨੇ ਫਲੀਏ ਦੀਆਂ, ਉਹਨੇ ਘੋੜੀ ਸੇਵਾ ਵਾਸਤੇ ਹੀ ਲੈ ਲਈ ਵੀ ਘਰੇ ਰਹੂਗੀ ਵਿਚਾਰੀ।
ਹੁਣ ਪਹਿਲਾਂ ਨਾਲੋਂ ਫਰਕ ਹੈ, ਪਹਿਲਾਂ ਬਹੁਤ ਲਿੱਸੀ ਘੋੜੀ ਤੀ ਇਹ। ਦੇਖੋ, ਜੇ ਇਹ ਅੱਜ ਨੂੰ ਠੀਕ ਹੁੰਦੀ, 61 ਇੰਚ ਦੀ ਘੋੜੀ ਹੈ ਇਹ, ਕੋਈ ਦੰਦਾ ਨਹੀਂ ਬਈ, ਚੰਗੀ ਘੋੜੀ, ਨਾਲੇ ਚੰਗਾ ਸੂੰਦੀ ਤੀ ਇਹ। ਨੁਕਰੀ ਬੱਚੀ ਤੀ ਪਹਿਲਾਂ ਇਹਦੇ ਪਿੱਛੇ। ਦੇਖੋ, ਇਹੀ ਹੈ ਇਹ। ਇਹ ਵਿਚਾਰੇ ਚਲੋ ਕਰਮ ਵਾਲੇ, ਕਰਮ ਵਾਲੀ ਆਪਦਾ ਖਾਂਦੀ ਹੈ। ਆ ਜਾ, ਕਿਵੇਂ ਜੇ ਆਕੜ ਰਹੀ ਐ। ਮਿਲਦੇ ਆ ਮਿੱਤਰੋ ਅਗਲੀ ਵੀਡੀਓ 'ਚ। ਧੰਨਵਾਦ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਲਈ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।